ਸ਼ਨੀਵਾਰ ਨੂੰ ਤੁਹਾਡੇ ਵੱਲੋਂ ਅੱਜ ਐਕਸ਼ਨ ਕੀਤਾ ਗਿਆ ਫਟੇਗੜਾ ਆਜਾ ਚਿੱਕੀ ਪੁਤੂਆ ਖਾਮਾ ਉੱਪਰ ਹੈ ਕਿਸ ਤਰ੍ਹਾਂ ਦੇਖਦੇ ਸਾਰੇ ਐਕਸ਼ਨ ਮੈਂ ਡਿਸਟ੍ਰਿਕਟ ਚਾਈਡ ਪ੍ਰੋਡਕਸ਼ਨ ਅਫਸਰ ਹਾਂ ਉਦਾਸ ਕਰਦੋਂ ਸਰ ਮੈਂ ਥੋੜੀ ਜਿਹਾ ਪਹਿਲਾਂ ਵੀ ਆਪਾਂ ਵਾਕਾਵਾ ਤਵਾ ਦੇ ਚੈਕਿੰਗ ਕਰ ਰਹੇ ਹਾਂ ਫਟੇਗੜਾ ਚੂੜੀਆਂ ਸਰ ਆਪਾਂ ਸੇਫ ਸਕੂਲ ਵਾਹਨ ਦੇ ਅੰਡਰ ਵਾਕਵਾ ਸਕੂਲਾਂ ਦੀ ਤੇ ਅੰਡਰਏਜ ਬੱਚਿਆਂ ਦੀ ਅੱਜ ਚੈਕਿੰਗ ਕਰਦੇ ਪਏ ਸੀ ਫਟੇਗੜਾ ਚੂੜੀਆਂ ਆ ਕੇ ਇੱਕ ਮੈਨੂੰ ਤੇ ਇਸ ਗੱਲ ਦੀ ਬੜੀ ਹੈਰਾਨਗੀ ਹੋਈ ਕਿ ਜਿੰਨੇ ਵੀ ਅੰਡਰਏਜ ਬੱਚੇ ਨੇ ਕਿਸੇ ਕੋਲੋਂ ਆਪਾਂ ਪਹਿਲੇ ਸੋਚਿਆ ਕਿ ਇਹਨਾਂ ਦਾ ਆਪਾਂ ਦੇਖਾਂਗੇ ਲਾਇਸੈਂਸ ਹੈ ਕਿ ਨਹੀਂ ਹੈ ਡਾਕੂਮੈਂਟ ਹੀ ਕੋਈ ਨਹੀਂ ਹੈ ਜਿੰਨੂੰ ਰੋਕੋ ਪਹਿਲੀ ਗੱਲ ਇਹ ਕਹਿੰਦਾ ਕਿ ਮੇਰੇ ਪਾਪਾ ਨਾਲ ਗੱਲ ਕਰ ਲੋ ਜਾਂ ਮੇਰੇ ਅੰਕਲ ਨਾਲ ਗੱਲ ਕਰ ਲੋ ਇੱਕ ਆਗੇ ਦਾ ਚੈੱਕ ਕਰੋ ਸੈਕੰਡਲੀ ਸੇਫ ਸਕੂਲ ਵਾਹਨ ਦੇ ਤਹਿਤ ਵੀ ਆਪਾਂ ਬੱਸਾਂ ਦੀ ਚੈਕਿੰਗ ਕੀਤੀ ਆ ਅੱਜ ਆਪਾਂ ਮੋਟਰਸਾਈਕਲ ਬਾਉਂਡ ਵੀ ਕੀਤੀ ਆ ਸੈਕੰਡਲੀ ਬੱਸਾਂ ਦੇ ਚਲਾਣ ਵੀ ਕੀਤੇ ਆ ਆਪਾਂ ਵੀਰਵਾਰ ਡੀਡੀਆਈ ਸਕੂਲ ਵਿੱਚ ਸੇਫ ਸਕੂਲ ਵਾਹਨ ਦਾ ਸੈਮੀਨਾਰ ਲਗਾਉਣ ਜਾ ਰਹੇ ਆ ਉਹਦੇ ਵਿੱਚ ਵੱਖ-ਵੱਖ ਸਕੂਲਾਂ ਨੂੰ ਬਲਾਕ ਜੇਰਾਬਾਬਾ ਨਾਨਕ ਤੇ ਫਤੇਗੜ ਚੋੜੀਆਂ ਇਹਨਾਂ ਨੂੰ ਪ੍ਰਿੰਸੀਪਲ, ਟਰਾਂਸਪੋਰਟ ਇੰਚਾਰਜ ਸਾਰਿਆਂ ਨੂੰ ਉੱਥੇ ਬੁਲਾਇਆ ਹੋਇਆ ਪਲੱਸ ਡਰਾਈਵਰ ਵੀ ਬਾਕੀ ਮੈਂ ਸਾਰੇ ਪੇਰੈਂਟਸ ਨੂੰ ਇੱਕ ਰਿਕਵੈਸਟ ਕਰਾਂਗਾ ਕਿ ਅੱਜਕੱਲ ਹਰ ਇੱਕ ਦਾ ਇੱਕ ਜਾਂ ਦੋ ਬੱਚੇ ਨੇ ਤੇ ਪਲੀਜ਼ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਬਾਈਕ ਨਾ ਦਿਵੋ ਜੇ ਕਿਸੇ ਨੂੰ ਦੇਣਾ ਵਾ ਤੇ 18 ਸਾਲ ਦਾ ਹੋ ਜਾਏਗਾ ਲਾਇਸੈਂਸ ਬਣਵਾ ਕੇ ਫਿਰ ਉਹਨਾਂ ਨੂੰ ਇਦਾਂ ਜੇ ਉਹ ਨਵੀਂ ਬਚੇ ਕਾਰਬਟਰੇਟਰ ਕਿ ਜਿਸ ਤਰ੍ਹਾਂ ਦੇ ਤੁਹਾਡੇ ਕੋਲ ਪ੍ਰੋਸੈਸ ਕਰ ਸਕਦੇ ਆ ਸਰ ਐ ਤੇ ਬੜੀ ਦੇਰ ਦੀਆਂ ਤੁਹਾਨੂੰ ਪਤਾ ਕਿ ਅੱਜ ਕੱਲ ਜਿਹੜਾ ਅੰਡੇ ਰੇਸ ਦਾ ਫਾਈਨ ਬਹੁਤ ਹੈਵੀ ਹੈ ਆਪਾਂ ਉਹ ਚਲਾਨ ਵੀ ਕੰਟੀਨਿਊ ਕਰ ਰਹੇ ਆਂ ਕੱਲ ਆਪਾਂ 37 ਮੋਟਰਸਾਈਕਲ ਬੰਦ ਕੀਤੇ ਆ ਜੀ ਫਿਰ ਕੱਲ ਸੈਂਟਰ ਉਹ ਕਿਹੜੀ ਕਿਹੜੀ ਉੱਠ ਚੱਲ ਪਾ ਰਹੀ ਸਰ ਉਹਦੇ ਵਿੱਚ ਆਟਿਆ ਸਾਹਿਬ ਆਣਗੇ ਡੀਓ ਸਾਹਿਬ ਆਣਗੇ ਤਾਂ ਸਾਡੀ ਡਿਪਾਰਟਮੈਂਟ ਵੱਲੋਂ ਆਣਗੇ ਆ ਡੀਐਸਪੀ ਟੈਪਿੰਗ ਚਾਰਜ ਸਾਰੇ ਆ ਰਹੇ ਸਰਕਾਰ ਵੱਲੋਂ ਕਾਫੀ ਸਖਤ ਹਦਾਇਤਾਂ ਦਿੱਤੀਆਂ ਕਿ ਇਹਨੇ ਬੱਚਿਆਂ ਦੇ ਬਾਹਰ ਨੂੰ ਲੈ ਕੇ ਪਰ ਬੱਚੇ ਨਾ ਦੇ ਪੇਰੈਂਟ ਸਮਝ ਰਹੇ ਨਾ ਬਠੀ ਸਕਦੇ ਸਰ ਉਹ ਦੇਖੋ ਜੀ ਆਪਾਂ ਦਾ ਕੰਟੀਨਿਊ ਥੋੜੇ ਦਿਨ ਪਹਿਲਾਂ ਆਪਾਂ ਦਿਨਾਂ ਨਗਰ ਕੀਤਾ ਫਿਰ ਗੁਬੰਦਪੁਰ ਬਟਾਲਾ ਫਤਿਹਗੜ ਚੂੜੀਆਂ ਚੱਕਾ ਰਹੇ ਆ ਸਰ ਆਪਾਂ ਤੇ ਜਿੱਥੇ ਜਾਈਦਾ ਆਪਣੇ ਵੱਲੋਂ ਇਹੀ ਕੋਸ਼ਿਸ਼ ਨਹੀਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾਏ ਪਲੱਸ ਵੱਧ ਤੋਂ ਵੱਧ ਬੱਚਿਆਂ ਨੂੰ ਪਨਿਸ਼ ਕੀਤਾ ਜਾਏ ਜਿਹਾ ਨਾ ਰਿਖਿਆ ਜਾ ਸਕੇ ਸਰ ਅੱਜ ਤੁਹਾਡੇ ਮੇਰੇ ਪਰ ਤੇ ਮਾਨ ਚੈਕਿੰਗ ਕੀਤੀ ਜਾ ਰਹੀ ਹੈ ਜਿਲ੍ਹਾ ਬਾਸਰਾ ਸਾਹਿਬ ਤੇ ਤੁਹਾਡੇ ਨਾਲ ਮੌਜੂਦ ਨੇ ਇਹ ਸਾਰਾ ਜਿਹੜਾ ਐਕਸ਼ਨ ਕੀਤਾ ਗਿਆ ਇਸ ਤਰ੍ਹਾਂ ਦੇਖ ਲਈਏ ਇਹ ਐਕਸ਼ਨ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੇ ਆਪਣੀ ਟੀਮ ਭੇਜੀਆਂ ਨੇ ਵਕ ਵਕ ਪਿੰਡੂ ਖੇਤਰਾਂ ਦੇ ਵਿੱਚ ਜਿਹੜੇ ਸਕੂਲ ਨੇ ਉਹ ਸਕੂਲ ਜਿਹੜੇ ਵੀ ਕਲੇ ਉਹਨਾਂ ਦਾ ਕੋਈ ਚੰਗਾ ਪ੍ਰਬੰਧ ਨਹੀਂਗਾ ਤੇ ਇੱਕ ਛੋਟੇ ਅੰਡਰੇਜ ਬੱਚੇ ਨੇ ਜਿਹੜੇ ਇਹ ਵੀਕਲ ਤੇ ਦੋ ਦੋ ਤਿੰਨ ਤਿੰਨ ਚੜ ਕੇ ਤੇ ਖਰਾਬੀ ਕਰਦੇ ਸਾਰੇ ਖੇਤਰ ਦੇ ਵਿੱਚ ਵੱਡੇ ਹਾਰ ਲਾਏ ਨੇ ਤੇ ਉਹਦੇ ਲਈ ਵਕ ਵਕ ਦੌਰੇ ਹੁੰਦੇ ਨੇ ਜੀ ਸਾਰੇ ਮਤਲਬ ਜ਼ਿਲ੍ਹੇ ਦੇ ਜਿਹੜੇ ਵੀ ਖੇਤਰ ਦੇ ਵਿੱਚ ਹੁਕਮ ਮਿਲਦਾ ਉਹ ਖੇਤਰ ਤੇ ਜਾ ਕੇ ਇਹਨਾਂ ਦੇ ਚਲਾਨ ਕਰੀਦੇ ਆ ਤੇ ਇਹਨਾਂ ਨੂੰ ਸਮਝਾਈਦਾ ਉਸ ਤਰ੍ਹਾਂ ਦਾ ਜਾਏ ਜੀ ਸਰ ਕਿੰਨੇ ਕਿ ਬੱਚਾ ਦੇ ਬਾਅਦ ਫੜੇ ਨੇ ਉਹਨਾਂ ਨੂੰ ਕਿੱਡਾ ਕਿੱਡਾ ਚਲਾਨ ਕੱਟੇ ਗਏ ਜਾਂ ਜਿੰਨਾਂ ਕਈਆਂ ਵਾਰਨਿੰਗ ਦੇ ਕੇ ਛੱਡਿਆ ਗਿਆ ਇੱਥੇ 40 ਤੋਂ 50 ਬਾਂ ਚੈੱਕ ਚੁੱਕ ਕੀਤੇ ਗਏ ਨੇ ਜੀ ਵਿੱਚ ਕੋ ਚਲਾਨ ਕਰ ਦਿੱਤੇ ਆ ਤੇ ਕੁਝ ਨੂੰ ਜੁਰਮਾਨਾ ਪਾ ਕੇ ਛੱਡ ਦਿੱਤਾ ਇਹ ਤੋਂ ਪਹਿਲਾਂ ਕਣੀ ਹੈ ਕਿ ਵਾਂਗਰਕ ਅਲੀਵਾਲ ਸਕੂਲ ਦੇ ਵਿੱਚ ਉੱਥੇ ਚਲਾਨ ਕਰਕੇ ਆਏ ਜੀ ਸਿਹਤ ਦੀ ਸਰ ਵੀ ਟ੍ਰੈਫਿਕ ਦਾ ਆਕੜਾ ਸਰ ਬਣਿਆ ਜਾਂਦਾ ਹੈ ਪਟਾਲੇ ਤੁਸੀਂ ਕਾफी ਜਿਹੜਾ ਕੰਟਰੋਲ ਕੀਤਾ ਬੜੇ ਘਣ ਏਰੀਆ ਜੀ ਵੀ ਸਰ ਜਿਹੜੇ ਛੋਟੇ ਛੋਟੇ ਖਾਲਾ ਦੇ ਪਟਾਕੇ ਵੜਿਆ ਇੱਥੇ ਵੀ ਤੁਹਾਡੇ ਵਿੱਚ ਹੈ ਹੈਗਾ ਵਾ ਅਧਿਕਾਰ ਖੇਤਰ ਅੰਦਰ ਵੀ ਇੱਧਰ ਤੇ ਤੁਸੀਂ ਆ ਸਕਦੇ ਜਾਂ ਉਹਨਾਂ ਦੇ ਕੰਟਰੋਲ ਕਰੋ ਸਾਡੇ ਅਧਿਕਾਰ ਖੇਤਰ ਵਿੱਚ ਹੀ ਮਨਜੋ ਕਪਤਾਨ ਸਾਹਿਬ ਦਾ ਜਿਤਨਾ ਹੁਕਮ ਮਿਲਦੇ ਨੇ ਤੇ ਜਿਤਨਾ ਸਾਡੀ ਸੀਨੀਅਰ ਟੀਮ ਕਹਿੰਦੀ ਉਹ ਲਾਗੇ ਦੁਰਜੀਦਾ ਜੀ ਉਹਦੇ ਤਾਇਤੀ ਅਜੂ ਖਦੇਗੜ ਚੂੜੀਆਂ ਆਏ ਆ ਤੇ ਫੇਰ ਵੀ ਆਉਂਦੇ ਜਾਂਦੇ ਰਵਾਂਗੇ ਜੀ ਲਗਾਤਾਰ ਚੱਲਦਾ ਰਹਿਣਾ ਇਹ ਕੰਮ ਜੀ ਭਾਈ ਸਰ ਉਹ ਬੜਾ ਜਿਹੜੇ ਕੋਈ ਵਾਰਨਿੰਗ ਦੇ ਕੇ ਛੱਡੇ ਆ ਉਹਨਾਂ ਦੇ ਕੋਈ ਪੇਰਾਚਰ ਵੀ ਬੁਲਾਇਆ ਕਿ ਉਹਨਾਂ ਬੱਚਿਆਂ ਨੂੰ ਛੱਡਤਾ ਵਾ ਉਹਨਾਂ ਨੂੰ ਹੀ ਬੁਲਾ ਰਹੇ ਇਹਨਾਂ ਨੂੰ ਨਕਦ ਜੁਰਮਾਨਾ ਪਾਇਆ ਇਹਨਾਂ ਨੂੰ 1000 100 ਰੁਪਏ ਦਾ ਇਹਨਾਂ ਦਾ ਚਲਾਨ ਕੱਟ ਕੇ ਉਹ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਇਆ ਜਾਣਗੇ ਤੇ ਬਾਕੀਆਂ ਨੂੰ ਹਦਾਇਤਾਂ ਕੀਤੀਆਂਗੇ ਤੇ ਛੱਡਿਆ ਗਿਆ